ਦੇਸ਼ਾਂ ਦੇ ਵਿੱਚ ਤਿੰਨ ਕੱਪਾਂ ਦੇ ਸਾਲ ਬੈਸਟ ਸਟਾਪਰ, ਸਾਰੀ ਦੁਨੀਆ ਦੀ kabaddi ਹਿਲਾਈ ਹੋਈ ਹੈ, ਸਾਰੀ ਦੁਨੀਆ ਦੀ kabaddi ਹਿਲਾਈ ਹੋਈ ਹੈ ਸ਼ੀਲੂ ਨੇ।
ਸਤਪਾਲ ਬਾਈ ਜੀ, ਟਾਈਮ ਇਹਨਾਂ ਨੂੰ ਖੁੱਲਾ ਦੇ ਦਿਓ ਜੀ, ਸਾਢੇ ਵੀਹ 21 ਦਰਸ਼ਕਾਂ ਦੀ ਡਿਮਾਂਡ ਹੈ, ਖੁੱਲਾ ਮੈਚ।
ਵੱਡਾ ਮੈਚ ਹੈ।
ਸਾਢੇ ਵੀਹ 21।
ਸਾਢੇ 20 ਤੇ 21 ਨੰਬਰਾਂ ਦਾ। ਸ਼ੀਲੂ ਕਿਹੜੇ ਪਾਸੇ ਹੈ? ਸ਼ੀਲੂ ਆ ਇਧਰ ਨੂੰ ਚੱਲ ਕੇ ਸੋਹਣਿਆ। ਪਿਛਲੇ ਦਿਨੀ KS ਮੱਖਣ ਦਾ ਇੱਕ ਨਵਾਂ ਗੀਤ ਆਇਆ ਹੈ। ਵਿੱਕੀ ਧਾਲੀਵਾਲ ਬਹੁਤ ਤਕੜਾ ਰਾਈਟਰ ਹੈ, ਬਹੁਤ ਤਕੜਾ ਗੀਤਕਾਰ ਹੈ। KS ਮੱਖਣ ਨੇ ਵਿੱਕੀ ਧਾਲੀਵਾਲ ਨੂੰ ਕਿਹਾ, ਕਹਿੰਦਾ ਧਾਲੀਵਾਲਾ ਜੇ ਵਿੱਚ kabaddi ਵਾਲੇ ਸ਼ੀਲੂ ਦਾ ਜ਼ਿਕਰ ਹੋ ਜੇ ਤੇ ਗਾਣਾ ਕਹਿੰਦਾ ਹੋਰ ਵਧੀਆ ਬਣ ਜੂਗਾ ਕਿ ਸ਼ੀਲੂ ਵਾਂਗੂ ਢੇਰੀਆਂ ਤੋਂ ਮੋੜੇ ਪਏ ਐ, ਲੀਗਾਮੈਂਟ ਸਨੇ ਜੋੜ ਤੋੜੇ ਪਏ ਐ। KS ਮੱਖਣ ਦਾ ਨਵਾਂ ਗਾਣਾ ਆਇਆ ਹੈ ਔਰ KS ਮੱਖਣ ਨੇ ਮੰਗ ਕੇ ਸ਼ੀਲੂ ਦਾ ਨਾਂ ਪਵਾਇਆ ਹੈ। ਜੇ ਇਸ ਗੱਲ ਨੂੰ ਚੰਗਾ ਮੰਨਦੇ ਹੋ ਵੀ ਵੱਡੇ ਵੱਡੇ ਕਲਾਕਾਰ kabaddi ਖਿਡਾਰੀਆਂ ਦਾ ਜ਼ਿਕਰ ਆਪ ਕਹਿ ਕੇ ਗੀਤਾਂ ਦੇ ਵਿੱਚ ਕਰਵਾਉਂਦੇ ਆ, ਇਹ kabaddi ਲਈ ਮਾਣ ਵਾਲੀ ਗੱਲ ਹੈ। ਇੱਕ ਵਾਰੀ ਸ਼ੀਲੂ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ ਜ਼ੋਰਦਾਰ। ਸ਼ੀਲੂ ਬਲਿਹਾਰਾ, ਜਿਹਨੂੰ ਜਾਣਦਾ ਜੱਗ ਸਾਰਾ, ਆਹ ਦੁਨੀਆ ਦੇ ਵਿੱਚ ਸ਼ੀਲੂ ਸ਼ੀਲੂ ਕਰਵਾਈ ਹੈ। ਲੈ ਵੀ ਸ਼ੀਲੂ, ਤੂੰ ਭਾਗਾਂ ਵਾਲਾ ਹੈ, ਤੂੰ ਕਰਮਾਂ ਵਾਲਾ ਹੈ। ਪੰਜਾਬ ਦੇ ਵੱਡੇ ਵੱਡੇ ਕਲਾਕਾਰ ਤੇਰਾ ਕਹਿ ਕੇ ਨਾਂ ਪਵਾਉਂਦੇ ਐ। ਇਹ ਵੱਡੇ ਮਾਣ ਦੀਆਂ ਗੱਲਾਂ ਨੇ।
ਇੱਕ ਮਿੰਟ ਬਾਈ, ਆ ਜਿਹੜਾ ਫੋਟੋ ਬਾਅਦ ਚ ਕਰਾ ਲਿਓ ਯਾਰ, ਬਾਈ ਬਣ ਕੇ ਫੋਟੋ ਯਾਰ ਤੁਸੀਂ ਯਾਰ।